ਸਰ, ਜਿਵੇਂ ਕਿ ਤੁਹਾਨੂੰ ਪਤਾ ਆ, ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ ਦਿਲਜੀਤ ਦੋਸਾਂਝ ਨੂੰ ਲੈ ਕੇ ਕਿ ਅਨਾ ਉਹਨਾਂ ਨੂੰ ਅਨੰਤ ਅੰਬਾਨੀ ਦੇ ਵਿਆਹ 'ਤੇ ਨਹੀਂ ਜਾਣਾ ਚਾਹੀਦਾ ਸੀ।
ਜੀ।
ਤੁਹਾਡੇ ਨਿਗਾਹ ਦੇ ਵਿੱਚ ਕੀ ਉਹ ਸਹੀ ਹੈ ਜਾਂ ਗਲਤ ਹੈ?
ਦੇਖੋ ਸਰਬਜੀਤ, ਆ ਹਾਲ ਦੀ ਘੜੀ ਸੋਸ਼ਲ ਮੀਡੀਆ ਤੇ ਇਹ ਜਿਹੜਾ ਮੁੱਦਾ ਬਹੁਤ ਭਖਿਆ ਹੋਇਆ ਔਰ ਮੈਨੂੰ ਲੱਗਦਾ ਬਿਨਾਂ ਵਜ੍ਹਾ ਤੋਂ ਹੀ ਇਸ ਮੁੱਦੇ ਨੂੰ ਹੋਰ ਭਖਾਇਆ ਜਾ ਰਿਹਾ। ਦਿਲਜੀਤ ਦੋਸਾਂਝ ਨੂੰ ਆਪਾਂ ਕਿਉਂ ਜਾਣਦੇ ਹਾਂ? ਐਜ਼ ਐਨ ਆਰਟਿਸਟ ਹੀ ਜਾਣਦੇ ਹਾਂ ਨਾ। ਦਿਲਜੀਤ ਦੋਸਾਂਝ ਜੇ ਪਿਛਲੇ ਪੱਚੀ ਸਾਲ ਤੋਂ ਵਿਚਰ ਰਿਹਾ ਤਾਂ ਉਹ ਐਜ਼ ਐਨ ਆਰਟਿਸਟ ਵਿਚਰ ਰਿਹਾ, as a singer, as a actor ਉਹ ਵਿਚਰ ਰਿਹਾ, ਉਹ ਕੋਈ ਸੋਸ਼ਲ ਵਰਕਰ ਤਾਂ ਹੈ ਨਹੀਂ। ਔਰ ਹੁਣ ਜਿਹੜੀ ਗੱਲ ਰਹੀ, ਤੁਸੀਂ ਕਹਿੰਦੇ ਕਿ ਬੁਰਾ ਮਨਾਇਆ ਜਾ ਰਿਹਾ ਕਿ ਅਨੰਤ ਅੰਬਾਨੀ ਦੇ ਵਿਆਹ ਤੇ ਦਿਲਜੀਤ ਕਿਉਂ ਗਿਆ, ਤਾਂ ਆਪਾਂ ਟੈਕਨੀਕਲੀ ਸਮਝੀਏ। ਦੇਖੋ, ਆਪਾਂ ਕੋਈ ਵੀ ਗੱਲਬਾਤ ਕਰੀਏ, ਚਰਚਾ ਕਰੀਏ, ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਅਸੀਂ ਕਿਸਾਨਾਂ ਦੇ ਹੱਕ ਵਿੱਚ ਕੱਲ੍ਹ ਵੀ ਸੀ, ਅੱਜ ਵੀ ਹਾਂ, ਕੱਲ੍ਹ ਵੀ ਰਵਾਂਗੇ। ਪਰ ਦਿਲਜੀਤ ਦੋਸਾਂਝ ਪੰਜਾਬ ਦਾ ਮੁੰਡਾ ਹੈ, ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਨੌਜਵਾਨ ਹੈ, ਜਿਹਨੇ ਪੰਜਾਬ ਦਾ ਨਾਮ ਬਹੁਤ ਰੌਸ਼ਨ ਕੀਤਾ। ਕਿਵੇਂ ਕੀਤਾ ਟੈਕਨੀਕਲੀ ਮੈਂ ਮਾੜਾ ਸਮਝਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਦੋ ਹਜ਼ਾਰ ਇੱਕੀ ਐਂਡ ਵਿੱਚ ਜਦੋਂ ਕਿਸਾਨ ਦਿੱਲੀ ਤੋਂ ਪੰਜਾਬ ਵੱਲ ਵਾਪਸ ਪਰਤੇ ਸੀ ਤਾਂ ਇਹ ਕਿਹਾ ਗਿਆ ਸੀ ਕਿ ਆਪਾਂ ਮੋਰਚਾ ਫਤਿਹ ਕਰਕੇ ਆਏ ਹਾਂ, ਆਪਾਂ ਮੰਗਾਂ ਮਨਵਾ ਕੇ ਆਏ ਹਾਂ, ਤੁਹਾਨੂੰ ਯਾਦ ਹੈ?
ਹਾਂਜੀ।
ਔਰ ਜਦੋਂ ਵਾਪਸ ਆ ਗਏ, ਮੰਗਾਂ ਮਨਵਾ ਕੇ ਆ ਗਏ, ਫਿਰ ਕੋਈ ਲੜਾਈ ਝਗੜਾ ਨਹੀਂ ਰਹਿ ਗਿਆ।
ਜੀ।
ਔਰ ਅਨੰਤ ਅੰਬਾਨੀ ਦਾ ਜਿਹੜੀ ਹੁਣ ਮੈਰਿਜ ਦਾ ਪ੍ਰੋਗਰਾਮ ਚੱਲ ਰਿਹਾ, ਉਹ ਜੇ ਦਿਲਜੀਤ ਦੋਸਾਂਝ ਤੋਂ ਉਹਨਾਂ ਨੇ ਡੇਟ ਲਈ ਹੋਊਗੀ ਕਿ ਦਿਲਜੀਤ ਨੇ ਆ ਕੇ ਪਰਫੋਰਮ ਕਰਨਾ, ਕਿਉਂਕਿ ਦਿਲਜੀਤ ਸਿਰਫ ਪੰਜਾਬ ਦਾ ਆਰਟਿਸਟ ਨਹੀਂ ਰਹਿ ਗਿਆ, ਇੰਡੀਆ ਦਾ ਆਰਟਿਸਟ ਨਹੀਂ ਰਹਿ ਗਿਆ, ਇੰਟਰਨੈਸ਼ਨਲ ਸਟਾਰ ਬਣ ਗਿਆ। ਉਹ ਕੋਚੇਲਾ 'ਚ ਜਾ ਕੇ ਪਰਫੋਰਮ ਕਰ ਚੁੱਕਾ ਹੈ, ਜਿੱਥੇ ਵੱਡੇ ਵੱਡੇ ਸਟਾਰਾਂ ਦੀ ਤਮੰਨਾ ਹੁੰਦੀ ਕਿ ਅਸੀਂ ਉੱਥੇ ਜਾ ਕੇ ਪਰਫੋਰਮ ਕਰੀਏ। ਤਾਂ ਦਿਲਜੀਤ ਦੋਸਾਂਝ ਦਾ ਓਬਵੀਅਸਲੀ ਅਗਰ ਉਹਨਾਂ ਨੇ ਪ੍ਰੋਗਰਾਮ ਬੁੱਕ ਕੀਤਾ ਤਾਂ ਛੇ ਮਹੀਨੇ ਸਾਲ ਪਹਿਲਾਂ ਬੁਕਿੰਗ ਕਰਾਈ ਹੋਵੇਗੀ। ਉਦੋਂ ਦਿਲਜੀਤ ਦੋਸਾਂਝ ਨੂੰ ਥੋੜ੍ਹੇ ਪਤਾ ਹੋਣਾ ਕਿ ਫਰਵਰੀ ਤੇਰਾਂ ਨੂੰ ਫਿਰ ਤੋਂ ਅੰਦੋਲਨ ਸ਼ੁਰੂ ਹੋਣਾ। ਔਰ ਜਦੋਂ ਤੁਸੀਂ as a singer, as a artist ਕਿਤੇ ਤੁਸੀਂ ਓਕੇ ਕਰ ਦਿੰਦੇ ਆ, ਪੇਮੈਂਟ ਲੈ ਲੈਂਦੇ ਕਿ ਅਸੀਂ ਆਉਣਾ, ਅਸੀਂ ਜਾਣਾ, ਇਹ ਹੋ ਸਕਦਾ, ਮੈਂ ਨਹੀਂ ਕਹਿੰਦਾ ਸ਼ੋਰਿਟੀ ਇਹਦੇ ਵਿੱਚ, ਤਾਂ ਉਹਨੂੰ ਓਬਵੀਅਸਲੀ ਜਾਣਾ ਪਏਗਾ। ਔਰ ਉੱਥੇ ਹੋਰ ਵੀ ਬਹੁਤ ਸਾਰੇ ਆਰਟਿਸਟ ਆਏ ਹੋਏ ਸੀਗੇ, ਲੇਕਿਨ ਅਨੰਤ ਅੰਬਾਨੀ ਨੇ ਦਿਲਜੀਤ ਦੋਸਾਂਝ ਨੂੰ ਕਿਹਾ ਵੀਹ ਮਿੰਟ ਹੋਰ ਚਾਹੀਦੇ ਤੁਹਾਡੇ।
ਹਾਂਜੀ।
ਇਟ ਮੀਨ ਸਾਡੇ ਪੰਜਾਬੀਆਂ ਦੇ ਵੀਹ ਮਿੰਟ ਚਾਹੀਦੇ। ਉਹ ਦਿਲਜੀਤ ਦੋਸਾਂਝ ਦੀ ਪਰਫਾਰਮੈਂਸ ਨੂੰ ਜ਼ਿਆਦਾ ਇੰਜੋਏ ਕਰ ਰਹੇ ਸੀ ਔਰ ਦਿਲਜੀਤ ਦੋਸਾਂਝ ਨੇ ਕਿਹਾ ਕਿ ਤੀਹ ਮਿੰਟ ਹੋਰ ਲਓ। ਉਹ ਆਰਟਿਸਟ ਆ, ਕੋਈ ਉਹਨੂੰ ਪੇ ਕਰਕੇ ਬੁਲਾ ਰਿਹਾ ਹੈ ਘਰ ਦੇ ਫੰਕਸ਼ਨ ਤੇ। ਦਿਲਜੀਤ ਦੋਸਾਂਝ ਨੇ ਇੱਦਾਂ ਤਾਂ ਨਹੀਂ ਕਿ ਪਹਿਲਾ ਪ੍ਰੋਗਰਾਮ ਲਾਇਆ ਵਿਆਹ ਦਾ, ਇਸ ਤੋਂ ਪਹਿਲਾਂ ਪੰਜਾਬ 'ਚ ਹਜ਼ਾਰਾਂ ਪ੍ਰੋਗਰਾਮ ਲਾਏ ਹੋਣੇ ਆ। ਤੇ ਜੇਕਰ ਉਹ ਕਹਿ ਰਿਹਾ ਜਿਹਨੇ ਉਹਨਾਂ ਨੂੰ ਬੁੱਕ ਕੀਤਾ ਕਿ ਤੀਹ ਮਿੰਟ ਲਓ, ਦਿਲਜੀਤ ਨੇ ਬਹੁਤ ਵੱਡਾ ਪੰਜਾਬ ਦਾ ਮਾਣ ਵਧਾਇਆ। ਕਿਵੇਂ ਵਧਾਇਆ? ਕਿਉਂਕਿ ਪੂਰੀ ਦੁਨੀਆ ਦੀ ਨਜ਼ਰ ਉਸ ਵਿਆਹ ਦੇ ਫੰਕਸ਼ਨ ਤੇ ਆ। ਰਿਹਾਨਾ ਉੱਥੇ ਆਈ ਹੋਈ ਹੈ, ਸ਼ਾਹਰੁਖ ਖਾਨ ਹੈ, ਸਲਮਾਨ ਖਾਨ ਹੈ, ਐਕਨ ਆਇਆ ਹੋਇਆ, ਆਮਿਰ ਖਾਨ ਹੈ, ਵੱਡੇ ਵੱਡੇ ਸੈਲੀਬ੍ਰਿਟੀਆਂ ਨੇ ਪਰਫਾਰਮੈਂਸ ਦਿੱਤੀ, ਉਹਨਾਂ ਵਿਚਕਾਰ ਦਿਲਜੀਤ ਦੋਸਾਂਝ ਪਰਫਾਰਮੈਂਸ ਕਰ ਰਿਹਾ। ਔਰ ਜਿਹੜੇ ਕੁਝ ਲੋਕ ਪੰਜਾਬੀਆਂ ਨੂੰ, ਕਿਸਾਨਾਂ ਨੂੰ ਵੱਖਵਾਦੀ, ਅੱਤਵਾਦੀ ਜਾਂ ਹੋਰ ਝੂਠੇ ਟੈਗ ਦੇ ਰਹੇ ਸੀਗੇ, ਉੱਥੇ ਦਿਲਜੀਤ ਦੋਸਾਂਝ ਦੀ ਸਿੰਪਲੀਸਿਟੀ ਨੇ ਇੱਕ ਅਲੱਗ ਔਰਾ ਸੈੱਟ ਕੀਤਾ। ਵੀਡੀਓਜ਼ ਉਹ ਵਾਇਰਲ ਹੋ ਰਹੀਆਂ ਜਿਹਦੇ ਵਿੱਚ ਇੱਕ ਸਰਦਾਰ ਨੌਜਵਾਨ ਦੀ ਸਿੰਪਲੀਸਿਟੀ ਸਾਹਮਣੇ ਆ ਰਹੀ ਹੈ। ਤੁਸੀਂ ਦੇਖੋ ਕਿੰਨੇ ਜਾਣਿਆਂ ਦੇ ਦਿਲਜੀਤ ਦੋਸਾਂਝ ਦੇ ਗਾਣੇ ਦੇ ਸਟੇਟਸ ਲਾਤੇ, ਅਰਜੁਨ ਕਪੂਰ ਨੇ ਸਟੇਟਸ ਲਾਏ ਆ, ਸੈਫ ਅਲੀ ਖਾਨ ਜਿਹੜਾ ਆ ਉਹ ਬਹੁਤ ਪ੍ਰਭਾਵਿਤ ਹੋਇਆ ਨਜ਼ਰ ਆ ਰਿਹਾ, ਕਰੀਨਾ ਕਪੂਰ ਪ੍ਰਭਾਵਿਤ ਹੋਈ ਨਜ਼ਰ ਆ ਰਹੀ ਹੈ, ਸ਼ਾਹਰੁਖ ਖਾਨ ਉਹਨੂੰ ਆਪ ਆ ਕੇ ਮਿਲਿਆ, ਸਦਗੁਰੂ ਨੇ ਇੰਨਾ ਨਾਮ ਆ, ਔਰ ਉਹ ਲੋਕ ਜਿਨ੍ਹਾਂ ਦੇ ਮਿਲੀਅਨ ਮਿਲੀਅਨ ਫਾਲੋਅਰਸ ਨੇ, ਉਹ ਦਿਲਜੀਤ ਦੋਸਾਂਝ ਨੂੰ ਇਨਵਾਈਟ ਕਰ ਰਹੇ ਕਿ ਤੂੰ ਸ਼ਿਵਰਾਤਰੀ ਤੇ ਆ, ਤੂੰ ਸਾਡੇ ਪ੍ਰੋਗਰਾਮ ਤੇ ਆ। ਤਾਂ ਉਹਨੇ ਕਿੰਨਾ ਮਾਣ ਵਧਾਇਆ ਲੋਕਾਂ ਵਿੱਚ। ਇਹ ਗੱਲ ਵੀ ਟਰੈਵਲ ਕਰਦੀ ਹੈ ਇੰਟਰਨੈਸ਼ਨਲੀ ਕਿ ਯਾਰ ਪੰਜਾਬੀ ਤਾਂ ਬਹੁਤ ਸਿੰਪਲ ਨੇ, ਬਹੁਤ ਚੰਗੇ ਨੇ, ਬਹੁਤ ਹਲੀਮੀ ਭਰਪੂਰ ਨੇ, ਹਰੇਕ ਦਾ ਸਤਿਕਾਰ ਕਰਦੇ ਨੇ। ਤਾਂ ਜਿਹੜੇ ਤੁਸੀਂ, ਕਿਉਂਕਿ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਕਿਸੇ ਪੁਲਿਸ ਮੁਲਾਜ਼ਮ ਜਿਹਨੇ ਦਸਤਾਰ ਪਹਿਨੀ ਸੀ, ਉਹਨੂੰ ਖਾਲਿਸਤਾਨੀ ਕਹਿ ਦਿੱਤਾ ਸੀ, ਤਾਂ ਉਹ ਇੱਕ ਇਮੇਜ ਗਲਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਦਿਲਜੀਤ ਦੋਸਾਂਝ ਨੇ ਚਪੇੜ ਮਾਰੀ ਇਹੋ ਜਿਹੇ ਸਿਸਟਮ ਦੇ। ਕੁੜਤਾ ਪਜਾਮਾ ਪਾ ਕੇ ਗਿਆ, ਉਹ ਨਾ ਕਰ ਦਿੰਦਾ ਤਾਂ ਕੀ ਫਰਕ ਸੀ? ਮੰਨ ਲਓ ਕਹਿੰਦਾ ਕਿ ਮੈਂ ਸ਼ਾਦੀ ਤੇ ਨਹੀਂ ਆਉਣਾ, ਕਿਸੇ ਨੂੰ ਕੀ ਪਤਾ ਲੱਗਣਾ ਸੀ? ਆਹ ਜਾ ਕੇ ਜਿਹੜਾ ਕੁੜਤਾ ਪਜਾਮਾ ਪਹਿਰਾਵਾ ਪੰਜਾਬੀ ਪਾ ਕੇ, ਇਹ ਸਭ ਸਿੰਬੋਲਿਕ ਚੀਜ਼ਾਂ ਹੁੰਦੀਆਂ, ਸੰਕੇਤ ਹੀ ਹੁੰਦੇ ਆ। ਉਹ ਗਿਆ, ਸਿੰਪਲੀਸਿਟੀ ਨਾਲ ਸਭ ਨੂੰ ਮਿਲਿਆ।
ਜਿਵੇਂ ਕਿ ਸਰ ਤੁਸੀਂ ਦਿਲਜੀਤ ਦੋਸਾਂਝ ਬਾਰੇ ਦੱਸਿਆ ਕਿ ਉਹਨਾਂ ਨੇ ਉੱਥੇ ਪਹੁੰਚ ਕੇ ਪੰਜਾਬੀਆਂ ਦਾ ਨਾਮ ਬਹੁਤ ਜ਼ਿਆਦਾ ਉੱਚਾ ਕੀਤਾ, ਉੱਥੇ ਕਈ ਲੋਕ ਉਹਨਾਂ ਨੂੰ ਨਚਾਰ ਦੱਸ ਰਹੇ ਨੇ। ਤੁਹਾਡੇ ਪੁਆਇੰਟ ਆਫ View ਤੋਂ ਕੀ ਲੱਗਦਾ ਆ?
ਕੰਮ ਹੀ ਆ ਜੀ ਉਹਦਾ ਨੱਚਣਾ, ਉਹਦਾ ਕੰਮ ਹੈ। ਮੈਂ ਇਹੀ ਤਾਂ ਕਹਿ ਰਿਹਾ, ਪਿਛਲੇ ਪੱਚੀ ਸਾਲ ਤੋਂ ਦਿਲਜੀਤ ਨੂੰ ਕਿਉਂ ਜਾਣਦੇ ਆ? ਉਹ ਕੋਈ ਕਿਸਾਨ ਆਗੂ ਹੈ? ਉਹ ਕੋਈ ਸੋਸ਼ਲ ਐਕਟਿਵਿਸਟ ਹੈ? ਉਹ ਕੋਈ ਸੋਸ਼ਲ ਵਰਕਰ ਹੈ? ਨਹੀਂ, ਉਹ ਆਰਟਿਸਟ ਹੈ। ਆਰਟਿਸਟ ਦਾ ਕੰਮ ਹੀ ਆ। ਜੇ ਉਹ ਕੋਲ ਸਾਨੂੰ ਕੱਲ੍ਹ ਨੂੰ ਕਹੇ ਇਹ ਖਬਰ ਦਿੰਦੇ ਆ ਜੀ, ਇਹ ਖਬਰ ਦੇਣ ਫਲਾਣੇ ਦੇ ਘਰ ਚਲ ਗਏ, ਸਾਡਾ ਕੰਮ ਹੈ, ਸਾਡਾ ਪ੍ਰੋਫੈਸ਼ਨ ਹੈ। ਉਹਦਾ ਕੰਮ ਨੱਚਣਾ, ਗਾਉਣਾ, ਲੋਕਾਂ ਨੂੰ ਨਚਾਉਣਾ। ਉਹਨੇ ਇੰਜੋਏ ਕੀਤਾ, ਮੇਰੇ ਹਿਸਾਬ ਨਾਲ ਬੈਸਟ ਕੀਤਾ ਜੋ ਕੀਤਾ।